ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. ਪੰਜਾਬ ਸਿੱਖਿਆ ਕਾ੍ਂਤੀ ਤਹਿਤ ਸਮਾਗਮ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੂਲੋਵਾਲ ਦੋ, ਜ਼ਿਲ੍ਹਾ ਸੰਗਰੂਰ ਵਿਖੇ ਪੋ੍ਗਰਾਮ। ਚੇਅਰਮੈਨ ਦਲਵੀਰ ਸਿੰਘ ਢਿੱਲੋਂ, ਚੇਅਰਮੈਨ ਰਾਜਵੰਤ ਸਿੰਘ ਕੁੱਲੀ, ਹਲਕਾ ਧੂਰੀ ਦੇ ਸਿੱਖਿਆ ਕੋਆਰਡੀਨੇਟਰ ਦਰਸ਼ਨ ਸਿੰਘ ਪਾਠਕ। ਇਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਤਰੋਂ ਦੇ ਮੁਖੀ ਅਮਨਦੀਪ ਸਿੰਘ ਪਾਠਕ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ, ਜੋ ਕਿ ਬਲਾਕ ਸ਼ੇਰਪੁਰ ਦੇ ਸਕੂਲਾਂ ਦਾ ਸਿੱਖਿਆ ਕ੍ਰਾਂਤੀ ਤਹਿਤ ਹੋ ਰਹੇ ਪ੍ਰੋਗਰਾਮਾਂ ਦਾ ਵਿਭਾਗ ਵੱਲੋਂ ਪ੍ਰਬੰਧ ਦੇਖ ਰਹੇ ਹਨ। ਨਾਲ ਉਹਨਾਂ ਦੀ ਟੀਮ ਮਨਪ੍ਰੀਤ ਸਿੰਘ ਟਿੱਬਾ, ਸੰਦੀਪ ਰਿੱਖੀ ਸ਼ੇਰਪੁਰ, ਨਵਰੋਜ਼ ਚਾਂਗਲੀ, ਗੁਰਤੇਜ ਸਿੰਘ ਬੁਗਰਾ, ਨਵਜੋਤ ਕੌਰ ਧੂਰੀ, ਹਰਦੀਪ ਸਿੰਘ ਧੂਰੀ, ਗੁਰਪ੍ਰੀਤ ਸਿੰਘ ਅਤੇ ਅਰਸ਼ਦੀਪ ਪੂਨੀਆ ਹਾਜ਼ਰ ਸਨ। ਆਓ ਦੇਖਦੇ ਹਾਂ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਬਸ ਆਈ ਆ ਜਾਓ। ਆ ਜਾਓ ਜੀ, ਇੱਥੇ ਆ ਜਾਓ।
ਨਾਮ ਅਰਜੋਤ ਕੌਰ ਹੈ।
ਮੇਰਾ ਨਾਮ ਕੀਰਤ ਕੌਰ ਹੈ। ਅਸੀਂ ਤੁਹਾਡੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਛੋਟੇ ਸਾਹਿਬਜ਼ਾਦੇ।
ਅਸੀਂ ਤੁਹਾਡੇ ਸਾਹਮਣੇ ਇੱਕ
ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰ ਉਹਨਾਂ ਦੀਆਂ ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਹੋਰ ਕਰੋ ਆਪਣਾ ਹੁਕਮ ਸੁਣਾਇਆ। ਜਦ ਕੰਧ ਗਰਦਨ ਤੱਕ ਪੁੱਜੀ, ਸੂਬਾ।
ਪਰਮ ਮਿੱਤਰ ਦਰਸ਼ਨ ਜੀ ਤੇ ਉਹਨਾਂ ਦੀ ਸਾਰੀ ਟੀਮ, ਤੇ ਅਸੀਂ ਵਧਾਈ ਦਿੰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਸਰਕਾਰ, ਜਿਨ੍ਹਾਂ ਦੇ ਕਰ ਕਲਮਾਂ ਨਾਲ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ, ਸਕੂਲਾਂ ਦੇ ਵਿੱਚ ਵਿੱਦਿਆ ਦਾ ਮਿਆਰ ਵੀ ਉੱਚਾ ਚੁੱਕਿਆ ਜਾ ਰਿਹਾ ਹੈ ਤੇ ਉਹਦੇ ਨਾਲ ਨਾਲ ਬਿਲਡਿੰਗ ਦੀ ਉਸਾਰੀ ਵੀ ਕੀਤੀ ਜਾ ਰਹੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਉਹਨਾਂ ਦੀ ਰਹਿਨੁਮਾਈ ਹੇਠ ਜਿਹੜੇ ਨਵੇਂ ਬੱਚੇ ਨੇ, ਉਹ ਵੀ ਭਰਤੀ ਹੋ ਰਹੇ ਨੇ। ਅੱਜ ਥੋੜ੍ਹੇ ਦਿਨ ਹੀ ਹੋਏ ਨੇ, ਮਾਮਪੁਰ ਸਕੂਲ ਦੇ ਵਿੱਚ ਕੁੜੀ ਪੰਜਵੀਂ 'ਚ ਮੇਰੇ ਕੋਲੇ ਪੜ੍ਹਨ ਵਾਲਾ ਪੜ੍ਹਦੀ, ਉਹ ਟੀਚਰ ਲੱਗੀ ਹੈ। ਵੈਸੇ ਤਾਂ ਪੰਜਾਹ ਪਚਵੰਜਾ ਬੱਚੇ ਸਾਡੇ ਕੋਲ ਪੜ੍ਹੇ ਹੋਏ ਅੱਜ ਸਰਕਾਰੀ ਨੌਕਰੀਆਂ ਵਿੱਚ ਮੌਜੂਦ ਨੇ ਤੇ ਮੈਂ ਇਹਨਾਂ ਦਾ ਇੱਥੇ ਸਾਰੀ ਟੀਮ ਦਾ ਆਉਣ ਦੇ ਧੰਨਵਾਦ ਕਰਦਾ ਤੇ ਇਹਨਾਂ ਨੂੰ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ।
ਦੀ ਕਵਿਤਾ ਦਾ ਨਾਂ ਹੈ ਸਾਡੀ ਮਾਂ ਬੋਲੀ ਪੰਜਾਬੀ। ਅਸੀਂ ਨੀ ਭੁਲਾਉਣੀ ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨੀ ਗਵਾਉਣੀ। ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ। ਤ੍ਰਿੰਜਣਾ ਭੰਡਾਰਾਂ ਵਿੱਚ, ਵੰਝਲੀ ਦੇ ਵਾਰਾਂ ਵਿੱਚ, ਮਿੱਠੀ ਤੇ ਸੁਹਾਣੀ ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕੇ ਜੋਤ ਤੇ ਕਮਾਈਆਂ ਵਿੱਚ, ਜੰਗਾਂ ਦੇ ਲੜਾਈਆਂ ਵਿੱਚ, ਇਹੋ ਜਿੰਦ ਪਾਉਣੀ। ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨੀ ਢਾਉਣੀ। ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ। ਧੰਨਵਾਦ।
ਕੀ ਨਾਂ ਲਿਖਾਇਆ ਸੀ ਜੀ ਤੁਸੀਂ? ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਸੰਧੂ।
ਕਾ ਕੀ ਅਹੁਦਾ ਇਹਨਾਂ ਦਾ?
ਮਿੱਠੀ ਇਸ ਦੀ ਛਾਂ, ਕਿੰਨਾ ਮੈਨੂੰ ਲਾਡ ਲਡਾਉਂਦੀ, ਕੁੱਛੜ ਚੁੱਕ ਚੁੱਕ ਖੂਬ ਖਿਡਾਉਂਦੀ, ਲੋਰੀਆਂ ਨਾਲ ਸੁਲਾਉਂਦੀ ਮੈਨੂੰ, ਗਾ ਗਾ ਗੀਤ ਜਗਾਉਂਦੀ ਮੈਨੂੰ। ਚਿੜੀ ਕਬੂਤਰ ਆਏ ਕਾਂ, ਮੁੜ ਮੁੜ ਦੱਸਿਆ ਇੱਕ ਇੱਕ ਨਾ, ਜਿਹੜੀ ਹੁੰਦੀ ਰੁੱਖ ਦੀ ਛਾਂ, ਮਾਂ ਤੋਂ ਗੂੜ੍ਹੀ ਹੁੰਦੀ ਨਾ। ਮਾਂ ਦਾ ਦੇਣ ਮੈਂ ਕਿਵੇਂ ਚੁਕਾਵਾਂ, ਹਰ ਪਲ ਆਪਣਾ ਸੀਸ ਝੁਕਾਵਾਂ। ਦੱਸੀਆਂ ਮਾਂ ਦੀਆਂ ਚੰਗੀਆਂ ਗੱਲਾਂ, ਉਸ ਤੇ ਮੈਂ ਹਰ ਵੇਲੇ ਚੱਲਾਂ। ਹਰ ਮਾਂ।
ਪਿਤਾ ਅਤੇ ਸਾਡੇ ਭਵਨ ਤੇ ਸੱਜਣ, ਆਓ ਜੀ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਸ ਸਕੂਲ ਦੇ ਪ੍ਰੋਗਰਾਮ ਵਿੱਚ ਇਕੱਠੇ ਹੋਏ ਹਾਂ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ।
Thank you, God, for the food that we eat. Thank you, God, for the food that we eat. Thank you, God, For the birds that sing. Thank you, God, for the birds that sing. Thank you, God, for everything. Thank you, God, for everything.
ਅਤੇ ਅੱਜ ਕੱਲ੍ਹ ਬੱਚੇ ਸਰਕਾਰੀ ਸਕੂਲ ਦੇ ਬਹੁਤ ਹੀ ਉੱਚੇ ਪੱਧਰ ਤੇ ਮੱਲਾਂ ਮਾਰ ਰਹੇ ਨੇ। ਇਹ ਸੰਭਵ ਹੋਇਆ ਆਪਣੀ ਮਾਨ ਸਰਕਾਰ ਆਉਣ ਦੀ ਬਦੌਲਤ। ਅਸੀਂ ਜਿੱਥੇ ਮਾਨ ਸਾਹਿਬ ਨੂੰ ਐਮ ਐਲ ਏ ਬਣਾਇਆ ਆਪਣੇ ਹਲਕੇ ਚੋਂ, ਉਹ ਅੱਜ ਪੂਰੇ ਪੰਜਾਬ ਤੇ ਮੁੱਖ ਮੰਤਰੀ ਵੀ ਨੇ। ਉਹਨਾਂ ਨੂੰ ਆਪਾਂ ਹੋਰ ਵੀ ਹੌਸਲਾ ਵਧਾਈ ਦੇਣੀ ਹੈ ਕਿ ਹਾਂ, ਮਾਨ ਸਾਹਿਬ ਜੀ।
ਛੋਟੇ ਛੋਟੇ ਬੱਚੇ, ਸਕੂਲ ਸਟਾਫ, ਉਹਨਾਂ ਦੇ ਮਾਤਾ ਪਿਤਾ, ਪਤਵੰਤੇ ਸੱਜਣ, ਆਓ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇੱਥੇ ਪਹੁੰਚਣ ਦਾ ਮਨੋਰਥ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਹੈ, ਜਿਸ ਦੇ ਅਧੀਨ ਪੰਜਾਬ ਦੇ ਸਕੂਲਾਂ ਦੀ ਨੁਹਾਰ ਪੰਜਾਬ ਸਰਕਾਰ ਵੱਲੋਂ ਬਦਲੀ ਜਾ ਰਹੀ ਹੈ ਤਾਂ ਕਿ ਬੱਚਿਆਂ ਨੂੰ ਉੱਚ ਮਿਆਰੀ ਸਿੱਖਿਆ ਸਰਕਾਰੀ ਸਕੂਲਾਂ ਵਿੱਚ ਮਿਲ ਸਕੇ। ਸਰਕਾਰੀ ਸਕੂਲਾਂ ਦੇ ਬੱਚੇ ਸਿੱਖਿਆ ਦੇ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰ ਰਹੇ ਨੇ। ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵੱਧ ਪੜ੍ਹੇ ਲਿਖੇ, ਵੈਲ ਐਜੂਕੇਟਡ ਟੀਚਰ ਨੇ। ਬਸ ਇੱਕ ਐਡਵਰਟਾਈਜ਼ਮੈਂਟ ਦੀ ਘਾਟ ਹੈ ਜਿਹੜੀ ਤੁਸੀਂ ਕਰੋਗੇ। ਤੁਸੀਂ ਦੱਸੋਗੇ ਕਿ ਅੱਜ ਸਾਡੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵਧੀਆ ਸਿੱਖਿਆ ਮਿਲ।
ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸਰਦਾਰ ਦਰਸ਼ਨ ਸਿੰਘ, ਸਿੱਖਿਆ ਕੋਆਰਡੀਨੇਟਰ, ਸਾਡੇ C H T, respected C H T sir Sardar Gurjant Singh ji, ਪਿੰਡ ਮੂਲੋਵਾਲ ਦੇ ਸਰਪੰਚ ਸਾਹਿਬ, S S M C committee member ਤੇ ਹੋਰ ਸਟਾਫ ਮੈਂਬਰਾਂ ਦਾ ਸਰਕਾਰੀ ਪ੍ਰਾਇਮਰੀ ਸਕੂਲ ਮੂਲੋਵਾਲ ਦੋ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਅੱਜ ਦੇ ਪ੍ਰੋਗਰਾਮ ਦਾ ਮੁੱਖ ਮਕਸਦ ਜੋ ਸਾਡਾ ਨਵਾਂ ਕਮਰਾ ਸੱਤ ਲੱਖ ਇਕਵੰਜਾ ਹਜ਼ਾਰ ਦੀ ਗ੍ਰਾਂਟ ਨਾਲ ਹਾਲ ਕਮਰਾ ਤਿਆਰ ਹੋਇਆ ਹੈ, ਉਸ ਦਾ ਉਦਘਾਟਨ ਉਦਘਾਟਨੀ ਸਮਾਰੋਹ ਹੈ। ਇਸ ਉਦਘਾਟਨੀ ਸਮਾਰੋਹ ਦੀਆਂ ਰਸਮਾਂ ਕੁਝ ਸਮਾਂ ਠਹਿਰ ਕੇ ਕੀਤੀਆਂ ਜਾਣਗੀਆਂ, ਕਿਉਂਕਿ ਅਜੇ ਕੁਝ ਮਹਿਮਾਨਾਂ ਦੀ ਉਡੀਕ ਹੈ। ਸੋ ਉਸ ਤੋਂ ਪਹਿਲਾਂ ਆਪਾਂ।
ਬਹੁਤ ਬਹੁਤ ਇਹਨਾਂ ਪੂਰੀ ਟੀਮ ਦਾ ਧੰਨਵਾਦ ਜੋ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਹੀ ਮਿਹਨਤ ਕਰ ਰਹੇ ਨੇ। ਸਾਡੇ ਇਹਨਾਂ ਦੀ ਪੂਰੀ ਟੀਮ, ਬੀਬਾ ਨਵਜੋਤ, ਹਰਦੀਪ ਧੂਰੀ ਤੇ ਉਹ ਸਾਰੀ ਪੂਰੀ ਟੀਮ ਪੂਰਾ ਖੁੱਲ੍ਹ ਕੇ ਕੰਮ ਕਰ ਰਹੇ ਨੇ। ਮਾਨ ਸਾਹਿਬ ਦਾ ਸੁਪਨਾ ਸਾਕਾਰ ਕਰ ਰਹੇ ਨੇ, ਜੋ ਉਹਨਾਂ ਨੇ ਸੋਚਿਆ ਵੀ ਰੰਗਲਾ ਪੰਜਾਬ ਬਣਾ ਦਿਆਂਗੇ। ਸਿੱਖਿਆ ਕ੍ਰਾਂਤੀ ਔਰ ਐਜੂਕੇਸ਼ਨ ਤੇ ਸਿਹਤ ਵਿਭਾਗ 'ਚ ਪੂਰਾ ਸਰਗਰਮੀ ਨਾਲ ਕੰਮ ਹੋ ਰਿਹਾ। ਮਾਨ ਸਾਹਿਬ ਦੇ ਸੁਪਨੇ ਨੂੰ ਸਾਰੇ ਰਲ ਮਿਲ ਕੇ ਸਾਕਾਰ ਕਰੀਏ, ਇਹੀ ਸਭ ਦਾ ਹੋਆ। ਤੇ ਬੱਚਿਆਂ ਨੂੰ ਆਪਾਂ ਸਿੱਖਿਆ ਦੇ ਪੜ੍ਹੋ ਖੁੱਲ੍ਹ ਕੇ ਔਰ ਪਰਫਾਰਮ ਕਰੋ। ਧੰਨਵਾਦ।
ਹਾਂਜੀ, ਸਾਡੇ ਦਰਮਿਆਨ
ਸਰਦਾਰ ਗੁਰਜੰਟ ਸਿੰਘ ਜੀ, ਬੀਪੀਓ ਸਾਹਿਬਾਨ ਸਰਦਾਰ ਗੁਰਦਰਸ਼ਨ ਸਿੰਘ ਜੀ ਔਰ ਜੋ ਸਾਡੇ ਧੂਰੀ ਹਲਕੇ ਦੀ ਟੀਮ ਹੈ ਆਮ ਆਦਮੀ ਪਾਰਟੀ ਦੀ, ਉਹ ਸਾਰੀ ਪਹੁੰਚੀ ਹੋਈ ਹੈ। ਬੱਚਿਆਂ ਦੇ ਮਾਤਾ ਪਿਤਾ ਵਿਸ਼ੇਸ਼ ਤੌਰ ਤੇ ਅੱਜ ਆਏ ਨੇ ਔਰ ਸਾਰੇ ਬੱਚੇ ਬੜੇ ਹੀ ਖੁਸ਼ੀ ਨਾਲ ਬੈਠੇ ਹੈਗੇ। ਅਸੀਂ।
ਬਬਲੂ ਛੋਟੀ, ਦੋਵੇਂ ਬਹਿ ਕੇ ਖਾਵਣ ਰੋਟੀ। ਬਬਲੂ ਕਹਿੰਦਾ, ਸੁਣ ਮੇਰੇ ਵੀਰ, ਚਮਚੇ ਦੇ ਨਾਲ ਖਾਈਏ ਖੀਰ।
ਭੇਜ ਦਿਓ ਮੈਡਮ, ਇਹਨਾਂ ਨੂੰ ਭੇਜ ਦਿਓ।
ਆਪਾਂ ਸਾਰੇ ਹੀ ਮਹਿਮਾਨਾਂ ਦਾ ਸਨਮਾਨ ਕਰੀਏ। ਜੇ ਟਾਈਮ ਪਹਿਲਾਂ ਵੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਤਾਂ ਮੈਂ ਮੰਚ ਤੇ ਸੱਦਾ ਦਿੰਦਾ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, Chairman Market Committee, C M campus incharge Sardar Rajwant Singh ji.